ਵਸੀਲਾ ਕਰ ਰਹੇ ਹੋ ਪਰ ਘਰ ਨੂੰ ਬਚਾਉਣ ਦਾ?
ਹਾਂਜੀ।
ਕਿੱਦਾਂ ਕਰ ਰਹੇ ਹੋ?
ਬੋਰੇ ਬਾਰੇ ਲਾਉਂਦੇ ਆ।
ਵੀਰ ਜੀ, ਬੜੇ ਬਖਤ ਨਾਲ ਘਰ ਬਣਾਇਆ, ਜੇ ਸਾਡੇ ਘਰ ਨੂੰ ਕੁਛ ਹੋ ਗਿਆ ਤੇ ਅਸੀਂ ਕੀ ਕਰਾਂਗੇ? ਸਾਡੇ ਛੋਟੇ ਛੋਟੇ ਬੱਚੇ, ਅਸੀਂ ਕਿੱਥੇ ਲੈ ਕੇ ਜਾਵਾਂਗੇ? ਨਾ ਸਾਡੀ ਪੈਲੀ ਰਹੀ, ਨਾ ਸਾਡਾ ਘਰ ਰਹੀ।
ਪ੍ਰਸ਼ਾਸਨ ਨਹੀਂ ਆ ਰਿਹਾ ਇੱਥੇ, ਸਮਾਜ ਸੇਵੀ ਸੰਸਥਾਵਾਂ ਬਹੁਤ ਹੁੰਦੀਆਂ। ਕੀਤੀ ਕਿਸੇ ਨੂੰ ਬੇਨਤੀ ਕਿ ਭਾਈ ਤੁਸੀਂ ਆ ਜਾਓ, ਕੋਈ ਸਾਨੂੰ ਬਚਾ ਜਾਓ?
ਬੇਨਤੀਆਂ ਬਥੇਰੀਆਂ ਕੀਤੀਆਂ, ਪਰ ਕਿਸੇ ਨੇ ਨਹੀਂ ਸਾਡੀ ਮੰਨੀ। ਕਿੰਨੇ ਦਿਨ ਹੋ ਗਏ ਪਾਣੀ ਲੱਥੇ ਨੂੰ, ਉਹ ਸਾਰਾ ਸੁੱਕ ਗਿਆ ਤੇ ਸਾਡੇ ਲਈ ਦਰਿਆ ਬਣ ਗਿਆ, ਸਾਡੇ ਘਰ ਨੂੰ ਹੁਣ ਹੋ ਗਿਆ। ਪਾਣੀ ਤੇ ਇੱਥੇ ਮੰਡ 'ਚ ਛੰਨ ਔਖੀ ਆ ਤੇ ਐਡਾ ਵੱਡਾ ਅਸੀਂ ਘਰ ਕਿੱਥੇ ਪਾਵਾਂਗੇ?
ਕਿੰਨੇ ਦਿਨਾਂ ਦੀਆਂ ਸਾਡੀਆਂ ਵੀਡੀਓ ਵਾਇਰਲ ਹੋਣ ਡਈਆਂ, ਕਿਤੇ ਸਰਕਾਰ ਨੇ ਸਾਨੂੰ ਕਿਸੇ ਨੇ ਵੀ ਆਣ ਕੇ ਨਹੀਂ ਪੁੱਛਿਆ ਵੀ ਤੁਹਾਡੀ ਕੀ ਹਾਲਤ ਹੈ ਜਾਂ ਅਸੀਂ ਤੁਹਾਡਾ ਕੋਈ ਮਸਲਾ ਹੱਲ ਕਰਦੇ ਹਾਂ ਜਾਂ ਅਸੀਂ ਕੋਈ, ਕਿਸੇ ਨੇ ਨਹੀਂ ਸੁਣੀ। ਸਰਕਾਰੀ ਬੰਦਾ ਕੋਈ ਨਹੀਂ ਆਇਆ ਬਿਨਾਂ ਤਾਥੋਂ। ਤਰ੍ਹਾਂ ਹੀ ਅਸੀਂ ਡੁੱਬਦੇ ਝੁਕਦੇ ਤੁਰੇ ਫਿਰਦੇ ਹਾਂ। ਇਸ ਤਰ੍ਹਾਂ ਕੋਈ ਸਮਾਨ ਚੱਕ ਕੱਢ ਲਿਆ, ਕਦੀ ਬਹਿ ਗਏ, ਕਦੀ ਰੋ ਲਿਆ, ਕਦੀ
ਕੱਲ੍ਹ ਦੀਵਾਲੀ ਵੀ ਹੈ।
ਕੱਲ੍ਹ ਦੀਵਾਲੀ ਵੀ ਸਾਡੇ ਭਾਜੀ, ਦੀਵਾਲੀ ਕਾਹਦੀ, ਸਾਡੇ ਤਾਂ ਬੱਚੇ ਵੀ ਰੋਂਦੇ। ਸਾਡੇ ਵਾਸਤੇ ਤਾਂ ਸਰਕਾਰ ਵੀ ਖਤਮ ਹੋ ਗਈ, ਜਿਹਨੇ ਸਾਡੀ ਇੱਕ ਵੀ ਨਹੀਂ ਸੁਣੀ। ਸਰਕਾਰ ਕਰ ਸਕਦੀ, ਉਦੋਂ ਦਾ ਸਾਰਾ ਕੁਝ ਹੀ ਕਰ ਸਕਦੀ ਸੀ। ਜਦੋਂ ਤੇ ਪਾਣੀ ਚੜ੍ਹਿਆ ਸੀ ਉਦੋਂ ਤੇ ਸਾਰੇ ਘੁੰਮਦੇ ਘੁਮਾਉਂਦੇ ਆਉਂਦੇ ਸੀ, ਤੇ ਹੁਣ ਜੇ ਸਾਡੇ ਘਰ ਨੂੰ ਢਾਹ ਲੱਗ ਗਈ ਤੇ ਹੁਣ ਸਾਡੀ ਕਿਸੇ ਨੇ ਆਵਾਜ਼ ਨਹੀਂ ਪੁੱਛੀ।
ਜੇ ਅੱਜ ਵੀ ਆ ਜਾਣ, ਜੇ ਕੱਲ੍ਹ ਵੀ ਆ ਜਾਣ ਤਾਂ ਬਚਦਾ ਘਰ?
ਹਾਂਜੀ।
ਦੁੱਖ ਦੱਸਿਆ ਸੀ ਸਰਕਾਰ ਨੂੰ ਕਿ ਨਹੀਂ?
ਸਿਆਣੇ ਬੰਦੇ ਆਂਦੇ ਵੀ ਜੇ ਦੁੱਖ ਹੋਏ ਤੇ ਕੋਠੇ ਚੜ੍ਹ ਕੇ ਦੁਹਾਈ ਦਿਓ। ਆਹ ਬੜੀਆਂ ਦੁਹਾਈਆਂ ਦਿੱਤੀਆਂ। ਅਸੀਂ ਵੀਡੀਓ ਵੀ ਪਾਈਆਂ, ਪਰਸੋਂ ਚੌਥ ਦੀਆਂ ਵੀਡੀਓ ਪਾਉਣ ਡਏ ਬੱਚੇ, ਪਰ ਅਜੇ ਤੱਕ ਸਾਡੀ ਕਿਸੇ ਵੀ ਸੁਣਾਈ ਨਹੀਂ ਕੀਤੀ ਸਰਕਾਰ ਨੇ। ਕੱਲ੍ਹ ਕਿੱਥੇ ਦਰਿਆ ਸੀ ਤੇ ਅੱਜ ਸਾਡੇ ਕਿੱਥੇ ਆ ਗਿਆ ਤੇ ਕੱਲ੍ਹ ਨੂੰ ਇਹਨੇ ਕਿੱਥੇ ਆਉਣਾ। ਸਾਡੀ ਬਹੁਤ ਜ਼ਿਆਦਾ ਮੁਸ਼ਕਲ ਆ।
ਪਰਿਵਾਰ ਦੀ ਜਿਹੜੀ ਸਰਕਾਰ ਨੂੰ ਬੇਨਤੀ ਹੈ ਕਿ ਭਾਈ ਕਿ ਹੁਣ ਹੀ ਆ ਜਾਓ, ਜੇ ਇਸ ਤੋਂ ਬਾਅਦ ਜੇ ਘਰ ਰਿਹਾ ਹੀ ਨਾ ਤੇ ਫਿਰ ਤੁਹਾਡੇ ਆਏ ਦਾ ਇੱਥੇ ਕੋਈ ਫਾਇਦਾ ਨਹੀਂ। ਕਹਿੰਦੇ ਦੁੱਖ ਦੱਸਿਆਂ ਦਵਾਈ ਮਿਲਦੀ ਹੈ, ਲੇਕਿਨ ਇਸ ਪਰਿਵਾਰ ਵੱਲੋਂ ਆਪਣਾ ਦੁੱਖ ਜਿਹੜਾ ਵਾ ਕੋਠੇ ਚੜ੍ਹ ਚੜ੍ਹ ਕੇ ਦੁਹਾਈਆਂ ਦੇ ਕੇ ਦੱਸਿਆ ਗਿਆ, ਲੇਕਿਨ ਅਜੇ ਤੱਕ ਕੋਈ ਅਸਰ ਨਹੀਂ ਹੋਇਆ ਕਿ ਇਸ ਪਰਿਵਾਰ ਦਾ ਦੁੱਖ ਕੀ ਆ। ਇਹ ਕੋਠੀ ਦੇਖੋ, ਇਹ ਘਰ ਦੇਖੋ, ਜਿਹੜਾ ਘਰ ਤਕਰੀਬਨ ਇਸ ਪਰਿਵਾਰ ਦਾ ਆਸ਼ਿਆਨਾ ਮਹਿਲ ਹੈ, ਲੇਕਿਨ ਅੱਜ ਇਹ ਢੱਠਣ ਕਿਨਾਰੇ ਆ। ਦਰਿਆ ਬਿਆਸ ਨੇ ਆਪਣਾ ਰੁੱਖ ਜਿਹੜਾ ਸਿੱਧਾ ਇਹਨਾਂ ਦੇ ਘਰ ਨੂੰ ਕਰ ਲਿਆ। ਕੋਈ ਸਮਾਂ ਸੀਗਾ ਕਿ ਇਹ ਦਰਿਆ ਜਿਹੜਾ ਇਹਨਾਂ ਤੋਂ 1 ਕਿਲੋਮੀਟਰ ਦੇ ਕਰੀਬ ਦੂਰ ਵਗਦਾ ਸੀ। ਅੱਜ ਇਸ ਪਰਿਵਾਰ ਦੀ 18 ਏਕੜ ਜ਼ਮੀਨ ਲਗਭਗ ਜਿਹੜੀ ਆ ਉਹ ਵੀ ਉਹਦੀ ਭੇਂਟ ਚੜ੍ਹਦੀ ਜਾ ਰਹੀ ਹੈ ਔਰ ਇਹ ਘਰ ਜਿਹੜਾ ਵਾ ਇਹ ਵੀ ਰੁੜਨ ਕਿਨਾਰੇ ਆ। ਸਰਕਾਰ ਨੂੰ ਦੱਸ ਲਿਆ, ਪ੍ਰਸ਼ਾਸਨ ਨੂੰ ਦੱਸ ਲਿਆ, ਲੇਕਿਨ ਕੋਈ ਨਹੀਂ ਪਹੁੰਚਿਆ। ਪਰਿਵਾਰ ਦੇ ਨਾਲ ਗੱਲ ਕਰਦੇ ਹਾਂ ਜੀ ਆਪਾਂ। ਭਾਜੀ, ਕਿੰਨੇ ਪਰਿਵਾਰ ਦੇ ਮੈਂਬਰ ਹੋ ਤੁਸੀਂ, ਦੱਸੋਗੇ ਥੋੜ੍ਹਾ ਜਿਹਾ?
12 ਨੰਬਰ।
ਹੀਲਾ ਵਸੀਲਾ ਕਰ ਰਹੇ ਹੋ ਪਰ ਘਰ ਨੂੰ ਬਚਾਉਣ ਦਾ ਕਿੱਦਾਂ ਕਰ ਰਹੇ?
ਹਾਂਜੀ। ਬੋਰੇ ਬਾਰੇ ਲਾਉਂਦੇ।
ਤੇ ਪ੍ਰਸ਼ਾਸਨ ਵੱਲੋਂ ਕੋਈ ਤੁਹਾਨੂੰ, ਸਰਕਾਰ ਵੱਲੋਂ?
ਨਹੀਂ, ਕੋਈ ਨਹੀਂ ਆਇਆ।
ਤੇ ਇੱਥੇ ਬੈਠੇ ਹੋ ਤੁਸੀਂ
ਪਰੇਸ਼ਾਨੀ ਚ। ਚੁੱਪ ਕਰ, ਪਾਣੀ ਪਿਆ ਮੰਜੀ ਤੇ।
ਚਲੋ ਪਰਮਾਤਮਾ ਕਰੂਗਾ, ਕੋਈ ਗੱਲ ਨਹੀਂ। ਅਜੇ ਪਤਾ ਨਹੀਂ ਹੁੰਦਾ ਕਦੋਂ ਕੀ ਸੈਟਿੰਗ ਆ ਜਾਣੀ ਹੈ। ਹੋ ਸਕਦਾ ਕਿ ਸੈਟਿੰਗ ਆ ਜਾਵੇ, ਕੋਈ ਪਰਮਾਤਮਾ ਕਰ ਦੇਵੇ ਹੀਲਾ ਵਸੀਲਾ। ਕਰੋ।
ਚਲ ਉੱਠ ਤਾਂ, ਪਾਣੀ ਪਿਆ ਵੀਰ ਨੂੰ। ਜੇ ਤੁਸੀਂ ਇਸ ਤਰ੍ਹਾਂ ਡੁੱਲ ਗਏ ਤੇ ਸਾਡਾ ਕੀ ਹਾਲ ਬੁੱਢਿਆਂ ਦਾ? ਤਾਂ ਸਾਨੂੰ ਸਗੋਂ ਹੌਸਲਾ ਦੇਣਾ ਵੀ ਤੁਸੀਂ ਕਾਇਮ ਰਹੋ, ਅਸੀਂ ਤੁਹਾਡੇ ਸਿਰ ਤੇ ਹੈਗੇ ਆ। ਤੇ ਜੇ ਤੁਸੀਂ ਇਸ ਤਰ੍ਹਾਂ ਕਰੀਏ ਤਾਂ ਸਾਡੀ ਤਾਂ ਕੋਈ ਹਾਲਤ ਨਹੀਂ ਫਿਰ। ਬਜ਼ੁਰਗ ਤਾਂ ਅੱਗੇ ਮਰੇ ਹੁੰਦੇ ਆ। ਤੁਸੀਂ ਹੌਸਲਾ ਕਰੋ, ਉਹਦੇ ਨਾਲ ਅਸੀਂ ਵੀ ਕਰੀਏ। ਉੱਠ ਤਾਂ ਥੱਲੇ। ਜੋ ਮਹਾਰਾਜ ਨੇ ਕਰਨਾ ਕਰਨਾ, ਕੀ ਪਤਾ ਆਪਣੀ ਸੁਣ ਹੀ ਨਾ ਲਵੇ ਫਰਿਆਦ।
ਦੇਖੋ ਪਰਿਵਾਰ ਦੇ ਹਾਲਾਤ ਦੇਖੋ। ਆ ਮੁੰਡਾ ਜਵਾਨ ਜਿਹੜਾ ਕਹਿੰਦੇ ਨੇ ਘਰ ਦਾ ਮਾਲਕ, ਉਹ ਰੋਣ ਡਿਆ, ਮਾਤਾ ਰੋਣ ਡਈ, ਅੰਦਰ ਬੈਠੇ ਪਰਿਵਾਰ ਦੇ ਦੂਜੇ ਜੀ ਜਿਹੜੇ ਆ ਉਹਨਾਂ ਦੇ ਹਾਲਾਤ ਵੀ ਦੇਖੋ, ਕਿਉਂਕਿ ਘਰ ਜਿਹੜਾ ਨਾ ਉਹਨਾਂ ਨੂੰ ਨਜ਼ਰ ਨਹੀਂ ਆ ਰਿਹਾ ਕਿ ਕੀ ਬਣਨਾ, ਬਚਣਾ ਜਾਂ ਨਹੀਂ ਬਚਣਾ।
ਸਭ ਤੋਂ ਵੱਡਾ ਇਹ ਆ।
ਲੇਕਿਨ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਜਿਹੜਾ, ਕੋਈ ਵੀ ਬੰਦਾ ਇੱਥੇ ਨਹੀਂ ਆਇਆ।
ਰੋਂਦੀ ਕਿਉਂ? ਰੋਣਾ ਨਹੀਂ,
ਕੀ ਗੱਲ ਹੋ ਗਈ ਭੈਣ ਜੀ,
ਚੁੱਪ। ਜੇ ਆਪਣਾ ਆਇਆ ਤੇ ਰਹਿ ਜੂ।
ਕੀ ਹੋ ਗਿਆ?
ਵੀਰ ਜੀ, ਬੜੇ ਬਖਤ ਨਾਲ ਘਰ ਬਣਾਇਆ, ਜੇ ਸਾਡੇ ਘਰ ਨੂੰ ਕੁਛ ਹੋ ਗਿਆ ਤਾਂ ਅਸੀਂ ਕੀ ਕਰਾਂਗੇ, ਕਿੱਥੇ ਜਾਵਾਂਗੇ?
ਚੁੱਪ, ਚੁੱਪ ਕਰਕੇ ਗੱਲ ਕਰ।
ਸਾਡੇ ਛੋਟੇ ਛੋਟੇ ਬੱਚੇ, ਅਸੀਂ ਕਿੱਥੇ ਲੈ ਕੇ ਜਾਵਾਂਗੇ, ਕੀ ਕਰਾਂਗੇ?
ਚੁੱਪ, ਚੁੱਪ ਕਰ,
ਨਾ ਸਾਡੀ ਪੈਲੀ ਰਹੀ, ਨਾ ਸਾਡਾ ਘਰ ਰਹੀ।
ਚੁੱਪ, ਚੁੱਪ ਕਰ। ਫਿਰ ਤੇਰੇ ਵੱਡਾ ਜ਼ਿਆਦਾ ਕਰਦਾ ਤੇਰੇ, ਜਦੋਂ ਇਸ ਤਰ੍ਹਾਂ ਕਰਦੀ ਉਹ ਜ਼ਿਆਦਾ ਕਰਦਾ। ਫਿਰ ਚੁੱਪ ਕਰ ਜਾ।
ਨਹੀਂ ਤੇ ਜਦੋਂ ਪ੍ਰਸ਼ਾਸਨ ਨਹੀਂ ਆ ਰਿਹਾ, ਇੱਥੇ ਸਮਾਜ ਸੇਵੀ ਸੰਸਥਾਵਾਂ ਬਹੁਤ ਹੁੰਦੀਆਂ, ਕੀਤੀ ਕਿਸੇ ਨੂੰ ਬੇਨਤੀ ਕਿ ਭਾਈ ਤੁਸੀਂ ਆ ਜਾਓ, ਕੋਈ ਸਾਨੂੰ ਬਚਾ ਜਾਓ?
ਹੁਣ ਕੀਤੀਆਂ ਬੇਨਤੀ।
ਕਿਸੇ ਨੇ ਬੇਨਤੀਆਂ ਬਥੇਰੀਆਂ ਕੀਤੀਆਂ, ਪਰ ਕਿਸੇ ਨੇ ਨਹੀਂ ਸਾਡੀ ਮੰਨੀ। ਕਿੰਨੇ ਦਿਨ ਹੋ ਗਏ ਪਾਣੀ ਲੱਥੇ ਨੂੰ, ਉਹ ਸਾਰਾ ਸੁੱਕ ਗਿਆ ਤੇ ਸਾਡੇ ਲਈ ਦਰਿਆ ਬਣ ਗਿਆ। ਸਾਡੇ ਘਰ ਨੂੰ ਹੁਣ ਹੋ ਗਿਆ, ਪੈਲੀ ਤੇ ਸਾਡੀ ਖਰਾਬ ਹੋਈ ਹੋਈ, ਸਾਡਾ ਘਰ ਹੀ ਨਾ ਹੁੰਦਾ, ਇਹੋ ਹੀ ਸਾਡੇ ਕੋਲੇ ਰਹਿ ਜਾਂਦਾ। ਅਸੀਂ ਆਪਦੇ ਬੱਚੇ ਲੈ ਕੇ ਬਹਿ ਤੇ ਜਾਂਦੇ, ਅਸੀਂ ਆਪਦੇ ਬੱਚੇ ਲੈ ਕੇ ਹੁਣ ਕਿੱਥੇ ਜਾਵਾਂਗੇ ਤੇ ਕੀ ਕਰਾਂਗੇ?
ਚੁੱਪ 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 ਕਰ, ਮਨ ਵਾਸਤੇ ਕਰ ਆਪਦਾ। ਚੁੱਪ, ਰੋਈਦਾ ਨਹੀਂ ਹੁੰਦਾ, ਚੁੱਪ ਕਰਕੇ ਗੱਲ ਕਰ।
ਪਾਣੀ ਤੇ ਇੱਥੇ ਮੰਡ 'ਚ ਛੰਨ ਔਖੀ ਆ ਤੇ ਏਡਾ ਵੱਡਾ ਅਸੀਂ ਘਰ ਕਿੱਥੇ ਪਾਵਾਂਗੇ ਤੇ ਕਿੱਥੇ ਜਾ ਕੇ ਬਵਾਂਗੇ?
ਚੁੱਪ ਚੁੱਪ।
ਤਿੰਨ ਸਾਡੀਆਂ ਗੁੱਡੀਆਂ, ਛੋਟੇ ਛੋਟੇ ਸਾਡੇ ਬੱਚੇ ਆ, ਇਹ ਕਿਹੜੇ ਵੀ ਵੱਡੇ ਹੋਏ ਆ, ਵਿਆਹ ਘਰ ਤੁਹਾਡੇ ਉੱਤੇ ਉੱਥੇ ਜਾ ਕੇ ਪਾ ਜਾਂਗੇ, ਹੁਣ ਨਹੀਂ ਪੈਣਾ ਜੇ ਇਹ ਘਰ ਨੂੰ ਕੁਛ ਹੋ ਗਿਆ ਤੇ। ਅਸੀਂ ਬਹੁਤ ਔਖੇ, ਬਸ ਸਾਡੇ ਘਰ ਦਾ ਮਸਲਾ ਹੱਲ ਹੋ ਜੇ, ਹੋਰ ਨਹੀਂ ਸਾਨੂੰ ਕੁਛ ਵੀ ਚਾਹੀਦਾ।
ਸਰਕਾਰ ਚਾਹਵੇ ਸਭ ਕੁਝ ਕਰ ਸਕਦੀ, ਸਰਕਾਰ ਨੇ ਸਾਡੀ ਇੱਕ ਨਹੀਂ ਸੁਣੀ। ਸਰਕਾਰ ਚਾਹਵੇ ਤਾਂ ਸਭ ਕੁਝ ਹੋ ਸਕਦਾ। ਕਿੰਨੇ ਦਿਨਾਂ ਦੀਆਂ ਸਾਡੀਆਂ ਵੀਡੀਓ ਵਾਇਰਲ ਹੋਣ ਡਈਆਂ, ਕਿਤੇ ਸਰਕਾਰ ਨੇ ਸਾਨੂੰ ਕਿਸੇ ਨੇ ਵੀ ਆਣ ਕੇ ਨਹੀਂ ਪੁੱਛਿਆ ਵੀ ਤੁਹਾਡੀ ਕੀ ਹਾਲਤ ਹੈ, ਜਾਂ ਅਸੀਂ ਤੁਹਾਡਾ ਕੋਈ ਮਸਲਾ ਹੱਲ ਕਰਦੇ ਹਾਂ ਜਾਂ ਅਸੀਂ ਕੋਈ, ਕਿਸੇ ਨੇ ਨਹੀਂ ਸੁਣੀ। ਸਰਕਾਰੀ ਬੰਦਾ ਕੋਈ ਨਹੀਂ ਆਇਆ ਬਿਨਾਂ ਤਾਥੋਂ। ਬਸ ਇਸ ਤਰ੍ਹਾਂ ਹੀ ਅਸੀਂ ਡੁੱਬਦੇ ਝੁਕਦੇ ਤੁਰੇ ਫਿਰਦੇ ਹਾਂ। ਇਸ ਤਰ੍ਹਾਂ ਕਦੇ ਸਮਾਨ ਚੱਕ ਕੱਢ ਲਿਆ, ਕਦੇ ਬਹਿ ਗਏ, ਕਦੇ ਰੋ ਲਿਆ, ਕਦੇ ਰੋਟੀ ਖਾ ਲਈ, ਕਦੇ ਨਾ ਖਾ ਲਈ।
ਪਰਸੋਂ ਅਸੀਂ ਸਾਰਾ ਸਮਾਨ ਕੱਢ ਕੇ ਤੇ ਉਹ ਗਵਾਂਢੀਆਂ ਦੇ ਘਰੇ ਰੱਖ ਕੇ ਆਏ ਆ, ਜੋ ਬੈੱਡ ਲੰਬਾਰੀਆਂ, ਸਾਡਾ ਕਿਤੇ ਸਾਡਾ ਅੱਧਾ ਸਮਾਨ ਟੁੱਟ ਗਿਆ, ਅੱਧਾ ਸਮਾਨ ਸਾਰਾ ਰਹਿ ਗਿਆ ਤੇ ਅਸੀਂ ਉਹਨਾਂ ਦੇ ਘਰ ਰੱਖ ਕੇ ਆਏ ਹਾਂ। ਹਾਰ ਕੇ ਹੁਣ ਅੱਜ ਸਾਡੀਆਂ ਪੇਟੀਆਂ ਪੂਟੀਆਂ ਰਹਿ ਗਈਆਂ, ਅੱਜ ਅਸੀਂ ਪਾਰ ਨਿਕਾ ਦੇ ਲੱਗੇ ਹਾਂ। ਸਾਰੇ ਕਹਿੰਦੇ ਤੁਹਾਡੇ ਘਰ ਨੂੰ ਢਾਹ ਗਈ, ਘਰ ਨਹੀਂ ਤੁਹਾਡਾ ਬਚਣਾ। ਜੇ ਸਾਡਾ ਘਰ ਹੀ ਨਾ ਬਚਿਆ ਤੇ ਅਸੀਂ ਆਪਦੇ ਬੱਚਿਆਂ ਦਾ ਕੀ ਸੋਚਾਂਗੇ ਤੇ ਕੀ ਕਰਾਂਗੇ?
ਚੁੱਪ ਕਰ।
ਕੱਲ੍ਹ ਦੀਵਾਲੀ ਵੀ ਹੈ।
ਕੱਲ੍ਹ ਦੀਵਾਲੀ ਵੀ ਸਾਡੇ ਭਾਜੀ ਦੀਵਾਲੀ ਕਾਹਦੀ, ਸਾਡੇ ਤਾਂ ਬੱਚੇ ਵੀ ਰੋਂਦੇ। ਦੀਵਾਲੀ ਉਹ ਹੁੰਦੀ ਜਿਹੜਾ ਬੰਦਾ ਘਰ ਬੈਠਾ ਹੋਵੇ ਆਪਦੇ ਬੱਚੇ ਲੈ ਕੇ। ਸਾਡੇ ਤਾਂ ਬੱਚੇ ਕੋਈ ਕਿਤੇ ਧੱਕੇ ਖਾਂਦਾ ਫਿਰਦਾ, ਕੋਈ ਕਿਤੇ ਫਿਰਦਾ ਫਿਰਦਾ। ਜੇ ਮੁਟਿਆਰਾਂ ਸਾਡੀਆਂ ਧੀਆਂ ਵਾ, ਅਸੀਂ ਕਿੱਥੇ ਰੋਜ਼ ਉਹਨਾਂ ਨੂੰ ਇੱਥੇ ਲੈ ਕੇ ਆਇਆ ਕਰੀਏ ਤੇ ਕਿੱਥੇ ਲੈ ਕੇ ਜਾਇਆ ਕਰੀਏ? ਉਹ ਵੀ
ਹੁਣ ਰਾਤ ਨੂੰ ਪਹਿਲਾਂ ਇੱਥੋਂ ਲੈ ਕੇ ਜਾਂਦੇ, ਸਵੇਰੇ ਫਿਰ ਆਉਂਦੇ।
ਕਦੇ ਵਾਰੀ ਕੁੜੀਆਂ ਨਾਲ ਲੈ ਆਈਦੀਆਂ, ਕਦੇ ਵਾਰੀ ਉੱਥੇ ਛੱਡ ਆਈਦੀਆਂ। ਸ਼ਾਮਾਂ ਨੂੰ ਫਿਰ ਹਨੇਰਾ ਸਵੇਰਾ ਹੋ ਜਾਂਦਾ, ਜਦੋਂ ਸਾਨੂੰ ਲੰਘਣਾ ਹੁੰਦਾ ਫਿਰ ਸਾਡੀਆਂ ਬੱਚੀਆਂ ਨਹੀਂ ਸੁੱਤਰ ਆਉਂਦੀਆਂ ਸਾਡੇ ਨਾਲ, ਅਸੀਂ ਫਿਰ ਆਪਦੀਆਂ ਬੱਚੀਆਂ ਉੱਥੇ ਛੱਡ ਆਉਂਦੇ ਹਾਂ।
ਕਾਹਤੇ ਲੰਘਦੇ ਕਾਹਤੇ ਤੁਸੀਂ?
ਅਸੀਂ ਅਗਨ ਬੋਹੜ 'ਤੇ, ਕਿਤੇ ਵਾਰੀ ਬੇੜੀ 'ਤੇ, ਕਿਤੇ ਵਾਰੀ ਅਗਨ ਬੋਹੜ 'ਤੇ। ਇਹੋ ਹੀ ਸਾਡੇ ਘਰ ਦਾ ਰਾਹ ਵਾ, ਬਸ ਇਹ ਵੀ ਖਤਮ ਹੋ ਗਿਆ। ਤੇ ਸਾਨੂੰ ਹਨੇਰੇ ਸਵੇਰੇ ਜੇ ਬਾਈ ਚਾਂਸ ਅਸੀਂ ਇੱਥੇ ਰਹਿ ਵੀ ਪਈਏ, ਸਾਨੂੰ ਹਨੇਰੇ ਸਵੇਰੇ ਲੰਘਣਾ ਪਵੇ, ਕੋਈ ਵੀ ਦੁੱਖ ਪੀੜ ਹੋਵੇ, ਅਸੀਂ ਕਿੱਥੇ ਜਾਵਾਂਗੇ, ਕਿੱਧਰ ਦੀ ਲੰਘਾਂਗੇ ਤੇ ਕੀ ਅਸੀਂ ਕਰਾਂਗੇ? ਅਸੀਂ ਬਹੁਤ ਔਖੇ ਹਾਂ, ਸਾਨੂੰ ਬਹੁਤ ਪਰੇਸ਼ਾਨੀ ਇਸ ਤਰ੍ਹਾਂ।
ਕੀ ਸਰਕਾਰ ਨੂੰ ਬੇਨਤੀ ਕਰਕੇ ਦੇਖ ਲਓ ਇੱਕ ਵਾਰ।
ਸਰਕਾਰ ਨੂੰ ਕੀ ਬੇਨਤੀ ਕਰੀਏ? ਉੱਦਣ ਦੀਆਂ ਸਰਕਾਰ ਨੂੰ ਬੇਨਤੀਆਂ ਹੁੰਦੀਆਂ, ਉੱਦਣ ਦੀ ਤਾਂ ਸਰਕਾਰ ਨੇ ਸਾਡੀ ਕੋਈ ਨਹੀਂ ਸੁਣੀ। ਹੁਣ ਸਰਕਾਰ ਨੂੰ ਕੀ ਕੀ ਮਿੰਨਤਾਂ ਕਰਾਂਗੇ ਸਰਕਾਰ ਦੀਆਂ ਵੀ ਸਾਡੇ ਕੋਲ ਸਰਕਾਰ ਨੇ ਸਾਡੀ ਸੁਣਨੀ ਹੁੰਦੀ ਤੇ ਉੱਦਣ ਦੀ ਵੀ ਸੁਣ ਸਕਦੇ ਸੀ, ਪਰ ਕਿਸੇ ਨਹੀਂ ਸੁਣੀ ਸਾਡੀ। ਸਾਡੇ ਵਾਸਤੇ ਤਾਂ ਸਰਕਾਰ ਵੀ ਖਤਮ ਹੋ ਗਈ ਜਿਹਨੇ ਸਾਡੀ ਇੱਕ ਵੀ ਨਹੀਂ ਸੁਣੀ। ਸਰਕਾਰ ਕਰ ਸਕਦੀ ਉੱਦਣ ਦਾ ਸਾਰਾ ਕੁਛ ਹੀ ਕਰ ਸਕਦੀ ਸੀ, ਵਾਧੂ ਮਿਹਨਤ ਕਰ ਸਕਦੀ, ਪਰ ਸਰਕਾਰ ਇਸ ਬੰਨੇ ਕੋਈ ਨਹੀਂ ਆਇਆ। ਜਦੋਂ ਤੇ ਪਾਣੀ ਚੜ੍ਹਿਆ ਸੀ ਉਦੋਂ ਤੇ ਸਾਰੇ ਘੁੰਮਦੇ ਘੁਮਾਉਂਦੇ ਆਉਂਦੇ ਸੀ, ਤੇ ਹੁਣ ਜੇ ਸਾਡੇ ਘਰ ਨੂੰ ਢਾਹ ਲੱਗ ਗਈ ਤੇ ਹੁਣ ਸਾਡੀ ਕਿਸੇ ਨੇ ਬਾਤ ਨਹੀਂ ਪੁੱਛੀ।
ਕੋਈ ਸਰਕਾਰ ਨਹੀਂ ਆਈ ਸਾਡੇ ਵਾਸਤੇ।
ਜੇ ਅੱਜ ਵੀ ਆ ਜਾਣ, ਜੇ ਕੱਲ ਵੀ ਆ ਜਾਣ ਤਾਂ ਬਚਦਾ ਘਰ?
ਹਾਂਜੀ।
ਹਾਂਜੀ, ਫੇਰ ਬਚ ਸਕਦਾ ਵਾ, ਜੇ ਆਪਦੀ ਪੂਰੀ ਮਿਹਨਤ ਕਰਨ ਤੇ ਫਿਰ ਬਚ ਸਕਦਾ। ਅਸੀਂ ਹੁਣ ਮਿਹਨਤ ਕਰਨ ਡਏ ਆ ਨਾ, ਨਾਲ ਤੋੜੇ ਵੀ ਭਰਨ ਡਏ, ਤੋੜੇ ਭਰਨ ਵਾਲੀ ਲੇਬਰ ਵੀ ਲਾਈ ਆ, ਸਾਰਾ ਕੁਝ ਹੋਣ ਡਿਆ ਵਾ, ਪਰ ਜੇ ਕੋਈ ਪਾਸਿਓਂ ਸੰਗਤ ਆਣ ਕੇ ਪਵੇ, ਸਰਕਾਰ ਪਵੇ, ਫਿਰ ਮਸਲਾ ਹੱਲ ਹੋ ਸਕਦਾ ਕੋਈ ਨਾ ਕੋਈ, ਪਰ ਆਇਆ ਨਹੀਂਗਾ ਕੋਈ ਵੀ।
ਸਰਕਾਰ ਆਵੇ ਤੇ ਸਰਕਾਰ ਦੇ ਨਾਲ ਹੀ ਮਸਲਾ ਹੱਲ ਸਕਦਾ। ਸਰਕਾਰੀ ਮੁਲਾਜ਼ਮ ਕੋਈ ਆਉਣ ਤੇ ਉਹ ਇਸ ਮੁੱਦੇ ਨੂੰ ਪੂਰਾ ਕਰ ਸਕਦੇ। ਆਪਣੀ ਜਿਹੜੀ ਸੰਗਤ ਆਉਂਦੀ ਆ, ਉਹਨਾਂ ਨੇ ਤੇ ਤੋੜੇ ਭਰਨ ਦੀ ਹਿੰਮਤ ਕਰਨੀ ਹੈ ਤੇ ਲਾਉਣ ਦੀ, ਤੇ ਰਹਿੰਦੇ ਨਹੀਂ ਗੇ, ਤੋੜੇ ਡਿੱਗ ਪੈਂਦੇ। ਜਦੋਂ ਲਾਉਂਦੇ ਉਦੋਂ ਢਾਹ ਲੱਗ ਕੇ ਤੇ ਫਿਰ ਡਿੱਗ ਪੈਂਦੇ ਥੱਲੇ। ਬਹੁਤ ਕੋਸ਼ਿਸ਼ ਕੀਤੀ ਪਰਸੋਂ ਸਾਰੀ ਦਿਹਾੜੀ, ਕੱਲ ਵੀ ਲੱਗੇ ਰਹੇ ਆ, ਪਰ ਖਲੋਂਦੀ ਨਹੀਂ ਢਾਹ। ਜਿੰਨੇ ਤੋੜੇ ਭਰ ਕੇ ਲਾਉਂਦੇ ਫਿਰ ਡਿੱਗ ਪੈਂਦੇ ਥੱਲੇ।
ਚਲੋ, ਇਹ ਪਰਿਵਾਰ ਦੇ ਹਾਲਾਤ ਹੈ। ਪਰਿਵਾਰ ਤੁਸੀਂ ਦੇਖ ਲਿਆ ਕਿ ਕਿਉਂਕਿ ਘਰ ਤਾਂ ਘਰ ਹੈ ਨਾ, ਘਰ ਨੂੰ ਬਚਾਉਣਾ ਹਰੇਕ ਕੋਈ ਵੀ ਨਹੀਂ ਚਾਹੁੰਦਾ ਕਿ ਉਹਦਾ ਘਰ ਜਿਹੜਾ ਇਦਾਂ ਦੇ ਹਾਲਾਤ ਬਣਨ, ਕਹਿ ਵੀ ਨਹੀਂ ਸਕਦੇ ਆਪਾਂ। ਲੇਕਿਨ ਪਰਿਵਾਰ ਦੀ ਜਿਹੜੀ ਸਰਕਾਰ ਨੂੰ ਬੇਨਤੀ ਹੈ ਕਿ ਭਾਈ ਕਿ ਹੁਣ ਹੀ ਆ ਜਾਓ, ਜੇ ਇਸ ਤੋਂ ਬਾਅਦ ਜੇ ਘਰ ਰਿਹਾ ਹੀ ਨਾ ਤਾਂ ਫਿਰ ਤੁਹਾਡੇ ਆਏ ਦਾ ਇੱਥੇ ਕੋਈ ਫਾਇਦਾ ਨਹੀਂ। ਕਿਸੇ ਡੀਸੀ, ਕਿਸੇ ਐਸਡੀਐਮ ਜਾਂ ਕਿਸੇ ਵੀ ਅਫਸਰ ਦੇ ਆਏ ਦਾ ਕੋਈ ਫਾਇਦਾ ਨਹੀਂ ਜੇ ਅਗਰ ਘਰ ਨਾ ਬਚਿਆ। ਅੱਜ ਘਰ ਦੇ ਹਾਲਾਤ ਜਿਹੜੇ ਆ, ਪਾਣੀ ਬਿਲਕੁਲ ਲਾਗੇ ਆ, ਬਚਾਇਆ ਜਾ ਸਕਦਾ। ਤਾਂ ਬੇਨਤੀ ਸਾਡੇ ਵੱਲੋਂ ਵੀ ਹੈ, ਬੇਨਤੀ ਇਸ ਪਰਿਵਾਰ ਵੱਲੋਂ ਵੀ ਹੈ, ਬੇਨਤੀ ਇਹਨਾਂ ਦੇ ਪਿੰਡ ਵਾਸੀਆਂ ਵੱਲੋਂ ਵੀ ਹੈ ਕਿ ਭਾਈ ਸਰਕਾਰ ਜੀ ਆਓ ਤੇ ਸਾਨੂੰ ਬਚਾਓ।